ਉਹਨਾਂ ਦੇ ਮਨ ਵਿੱਚ ਸਦਾ ਖੁਸ਼ੀ ਖੇੜਾ ਬਣਿਆ ਰਹਿੰਦਾ ਹੈ। ਜਿੱਥੇ ਮਰਜ਼ੀ ਬੈਠੇ ਹੋਵਣ, ਉਹ ਮਨ ਵਿੱਚ ਖੁਸ਼ੀ ਖੇੜਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਤੇਰੀ ਮਿਹਰ ਦੀ ਨਿਗਾਹ ਦੇ ਨਾਲ ਨਾਮ ਜਪਦੇ ਨੇ, ਤੇ ਜਦੋਂ ਨਾਮ ਜਪਦੇ ਨੇ ਪਾਤਸ਼ਾਹ, ਤੂੰ ਉਹਨਾਂ ਦੇ ਦੁੱਖਾਂ, ਕਲੇਸ਼ਾਂ, ਪਾਪਾਂ ਦਾ ਨਾਸ਼ ਕਰ ਦਿੰਦਾ। ਦੁੱਖ ਪਾਪ ਕਾ ਨਾਸ਼, ਉਹ ਕਿ ਤੇਰੀ ਸ਼ਰਨ ਵਿੱਚ ਰਹਿੰਦੇ ਨੇ ਹਮੇਸ਼ਾ, ਤੇਰੀ ਨਿਗਾਹ ਦੇ ਵਿੱਚ ਰਹਿੰਦੇ ਨੇ, ਤੇਰੀ ਨਜ਼ਰ ਦੇ ਅੰਦਰ ਰਹਿੰਦੇ ਨੇ। ਹੁਣ ਬੱਚਾ ਨਾ, ਬੱਚਾ ਮਾਂ ਜਿਹੜੀ ਮਾਂ ਨੂੰ ਜਿੰਨਾ ਚਿਰ ਬੱਚਾ ਛੋਟਾ ਗੋਦੀ ਦੇ ਵਿੱਚ ਹੈ, ਉਹਨੂੰ ਗੋਦੀ ਵਿੱਚ ਰੱਖੇਗੀ। ਜਦੋਂ ਥੋੜਾ ਰੁੜਨ ਲੱਗ ਗਿਆ, ਉਹਨੂੰ ਟੈਨਸ਼ਨ ਵੱਧ ਜਾਂਦੀ ਹੈ, ਚਿੰਤਾ ਵੱਧ ਜਾਂਦੀ ਹੈ ਬੱਚੇ ਦੀ। ਕਿਉਂ? ਕਿਉਂਕਿ ਬੱਚੇ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਪਾਣੀ ਵੱਲ ਚਲਿਆ ਜਾਵੇ, ਕਿਹੜੇ ਵੇਲੇ ਲਾਈਟ ਵੱਲ ਚਲਿਆ ਜਾਵੇ, ਕਿਹੜੇ ਵੇਲੇ ਅੱਗ ਦੇ ਵੱਲ ਚਲਿਆ ਜਾਵੇ। ਹੁਣ ਮਾਂ 'ਚ ਕੋਈ ਕੰਮ ਕਿੱਦਾਂ ਵੀ ਵੱਡਾ ਮਰਜ਼ੀ ਕੰਮ ਕਰਦੀ ਏ, ਮਾਂ ਕੋਈ ਕੱਪੜੇ ਧੋਣ ਦਾ ਕੰਮ ਕਰੀ ਜਾ ਰਹੀ ਹੈ, ਭਾਂਡੇ ਮਾਂਜਣ ਦਾ ਕੰਮ ਕਰੀ ਜਾ ਰਹੀ ਹੈ, ਪ੍ਰਸ਼ਾਦ ਪਾਣੀ ਬਣਾਉਣ ਦਾ ਕੰਮ ਕਰਦੀ ਹੈ, ਪਰ ਮਾਂ ਦੀ ਜਿਹੜੀ ਨਜ਼ਰ ਹੈ ਉਹ ਬੱਚੇ ਦੇ ਉੱਤੇ ਹੈ। ਮਾਂ ਜਿਹੜੀ ਹੈ ਉਹ ਆਪਣੀ ਨਜ਼ਰ ਦੇ ਅੰਦਰ ਬੱਚੇ ਨੂੰ ਰੱਖਦੀ ਹੈ, ਭਾਵ ਕਿ ਜਿੱਥੇ ਮਰਜ਼ੀ ਬੱਚਾ ਫਿਰ ਰਿਹਾ ਹੋਵੇ, ਮਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਟਾਈਮ ਕੀ ਹੋ ਰਿਹਾ ਬੱਚੇ ਦੇ ਨਾਲ। ਹੁਣ ਇਸੇ ਤਰ੍ਹਾਂ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ ਨਾ, ਉਹ ਆਪਣੇ ਭਗਤਾਂ ਦੇ ਉੱਤੇ ਸਦਾ ਹੀ ਆਪਣੀ ਨਿਗਾਹ ਬਣਾ ਕੇ ਰੱਖਦਾ, ਨਜ਼ਰ ਬਣਾ ਕੇ ਰੱਖਦਾ। ਉਹ ਨਿਗਾਹ ਦੇ ਅੰਦਰ ਹੀ ਆਪਣੇ ਬੱਚਿਆਂ ਨੂੰ, ਭਾਵ ਕਿ ਆਪਣੇ ਭਗਤ ਜਨਾਂ ਨੂੰ ਰੱਖਣਾ ਕਰਦਾ ਹੈ। ਤੇ ਫਿਰ ਹੇ ਪਿਆਰੇ ਪ੍ਰਭੂ ਜੀ, ਤੂੰ ਆਪਣੇ ਦਾਸਾਂ ਉੱਤੇ ਕਿਰਪਾ ਕਰਦਾ ਰਹਿਣਾ ਤੇ ਮੇਰੀ ਵੀ ਇੱਜ਼ਤ ਇਸੇ ਤਰ੍ਹਾਂ ਰੱਖਣਾ ਕਰੋ। ਅਰਦਾਸ ਆਪਣੀ ਵੀ ਕਰਦੇ। ਤੇ ਸਾਨੂੰ ਕਿਹਾ ਸਤਿਗੁਰਾਂ ਨੇ ਵੀ ਐਦਾਂ ਕਰਕੇ ਅਰਦਾਸ ਕਰ, ਹੋਰ ਤਾਂ ਅਰਦਾਸਾਂ ਬਥੇਰੀਆਂ ਕਰੀ ਜਾ ਰਹੇ ਐ, ਅਰਦਾਸਾਂ ਤਾਂ ਕਹਿੰਦੇ ਤੂੰ ਹਰ ਦਿਨ, ਹਰ ਘੜੀ, ਹਰ।